ਹਾਂਜੀ ਬਾਈ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਮਾਨ, Maan Goat Farm, ਪਿੰਡ ਵਿਗੜਵਾਲ ਵੀਰੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਇੱਧਰ ਰੱਖ ਨਿੱਕੇ ਮੇਰੇ ਕਨੀ। ਹੋਰ ਬਾਈ, ਸਾਰੇ ਠੀਕ ਠਾਕ ਹੋ? ਉਰਾਂ ਨੂੰ ਆ ਜਾ ਨਿੱਕੇ। ਆਪਾਂ ਬਾਈ ਜੀ ਆਪਣੇ ਅੱਜ ਮਾਲ ਦੇ ਵਿੱਚ ਆਏ ਆਂਗੇ, ਵੀਡੀਓ ਲੱਗਿਆ ਬਣਾਉਣ। ਸਾਰੇ ਬਾਈਆਂ ਨੂੰ ਪਹਿਲਾਂ ਤਾਂ ਵੀਰੇ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੀ ਆਇਆਂ ਨੂੰ ਬਾਈ ਸਾਰੇ ਕਿਹੜੇ ਭੈਣ ਭਾਈ ਆਪਾਂ ਨੂੰ ਦੇਖ ਰਹੇ ਨੇ। ਹਾਂਜੀ ਬਾਈ, ਆਪਾਂ ਅੱਜ ਆਪਦੀ ਉਹ ਜਾਣਕਾਰੀ ਦੇਣ ਵਾਸਤੇ ਤੁਹਾਨੂੰ ਉਹ ਕਰਿਆ ਵੀ ਆਪਣਾ ਬਾਈ ਜੀ ਪਿੰਡ ਆ ਵਿਗੜਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਬਾਈ ਜੀ। ਇੱਧਰਲਾ ਕਰ ਲਓ ਵੀਰੇ। ਆਪਾਂ ਵੀਰੇ ਆਪਾਂ ਆਪਣੇ ਮਾਲ ਨਾਲ ਆਏ ਅੱਜ ਵੀਡੀਓ ਬਣਾਉਣ ਦੇ ਮਾਰੇ। ਗਾਹਾਂ ਬਾਈ ਜੀ ਆਪਾਂ ਵੀਡੀਓ ਨਵੀਂ ਤੋਂ ਨਵੀਂ ਬਣਾਇਆ ਕਰਾਂਗੇ, ਅਪਡੇਟ ਕਰਿਆ ਕਰਾਂਗੇ ਬਾਈ ਜੀ। ਸ਼ੇਅਰ ਕਰ ਦਿਆ ਕਰੋ ਗਾਹਾਂ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਨਵੀਂ ਤੋਂ ਨਵੀਂ ਜਾਣਕਾਰੀ ਲੈ ਕੇ, ਨਵੀਂ ਤੋਂ ਨਵੀਂ ਅਪਡੇਟ ਲੈ ਕੇ, ਠੀਕ ਆ। ਆਪਕਾ ਅੱਜ ਆਪਣੇ ਨਾਲ ਬੰਦਾ ਮਾੜਾ ਜਿਹਾ ਅਣਜਾਣ ਹੈਗਾ ਵੀਡੀਓ ਬਣਾਉਣ ਵਾਲਾ, ਨਿੱਕਾ ਸਿੰਘ ਆਪਣਾ ਵੈਦ, ਤਾਂ ਕਰਕੇ ਮਾੜਾ ਜਿਹਾ ਸਕਰੀਨ ਹਿਲਦੀ ਹੈਗੀ, ਤਾਂ ਕਰਕੇ ਵਧੀਆ ਨਹੀਂ ਬਣਦੀ ਵੀਡੀਓ, ਕਹਿਣ ਦਾ ਭਾਵ ਆ। ਅੱਗੇ ਕੋਸ਼ਿਸ਼ ਕਰਾਂਗੇ ਵੀ ਵਧੀਆ ਤੋਂ ਵਧੀਆ ਵੀਡੀਓ ਬਣਾਵਾਂਗੇ। ਆਪਾਂ ਬਾਈ ਜੀ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਬੱਕਰੀਆਂ ਬਾਰੇ ਵੀ ਆਪਾਂ ਕਿਹੜੀ ਨਸਲ ਤੋਂ ਕੰਮ ਕਰਨਾ, ਕਿਵੇਂ ਕਰਨਾ, ਤੁਹਾਨੂੰ ਸਾਰਾ ਦਿਖਾਵਾਂਗੇ। ਆਪਣੇ ਲਵੇ ਅੱਜ ਤੋਂ ਆਪਣੇ ਲਵੇ ਬੱਕਰੀ ਕਿਹੜੀ ਹੁਣ ਇਸ ਟਾਈਮ ਹੈਗੀ ਆਪਣੇ ਲਵੇ ਪਿਓਰ ਅੰਬਰਸਰੀ ਬੱਕਰੀ, ਕਿਹਨੂੰ ਆਪਾਂ ਪੰਜਾਬੀ 'ਚ ਬੀਟਲ ਕਹਿ ਦਿੰਦੇ ਆ। ਇੰਗਲਿਸ਼ ਦੇ ਵਿੱਚ ਆਪਾਂ ਇਹਨੂੰ ਇੰਗਲਿਸ਼ ਦੇ ਵਿੱਚ ਬੀਟਲ ਲਾਗੇ ਕਹਿਣ, ਉਹ ਆਪਾਂ ਬੱਕਰੀ ਨੂੰ ਅੰਮ੍ਰਿਤਸਰੀ ਕਹਿੰਦੇ ਤੀਗੇ, ਅੰਬਰਸਰੀ। ਆ ਦੇਖੋ ਬਾਈ ਜੀ, ਬੱਕਰੀਆਂ ਲੱਗ ਰਹੀਆਂ ਨੇ ਸਾਰੀਆਂ ਆਰਾਮ ਕਰਨ। ਇੱਧਰ ਮਾਰ ਦੇ ਕੈਮਰਾ। ਸਾਰੀਆਂ ਬੱਕਰੀਆਂ ਆਰਾਮ ਲੱਗ ਰਹੀਆਂ ਨੇ ਕਰਨ ਬਾਈ ਜੀ। ਮੈਂ ਤੁਹਾਡਾ Maan Goat Farm, ਨਵੀਂ ਤੋਂ ਨਵੀਂ ਵੀਰੇ ਅਪਡੇਟ ਲੈ ਕੇ ਆਇਆ ਕਰਾਂਗੇ। ਭਰਾ ਬਣ ਕੇ ਵੀਡੀਓ ਨੂੰ ਲਾਇਕ ਤੇ ਸ਼ੇਅਰ, ਕਮੈਂਟ। ਇੰਸਟਾ ਤੇ ਬਾਈ ਜੀ ਆਪਾਂ ਵੀਡੀਓ ਪਾਉਂਦੇ ਆ ਤੇ ਆਪਣਾ ਫੇਸਬੁੱਕ ਤੇ ਵੀ ਬਾਈ ਜੀ। ਇਹ ਦੋਨੇ ਤਿੰਨੇ ਚੈਨਲਾਂ ਤੇ ਬਾਈ ਜੀ ਤੁਸੀਂ ਆਪਾਂ ਨੂੰ ਸ਼ੇਅਰ ਕਰ ਦਿਓ। ਓਕੇ ਬਾਈ ਜੀ, ਧੰਨਵਾਦ।
ਕਿਉਂ? ਠੀਕ ਹੈ।